2.5 ਸਾਲ ਤੋਂ ਲੈ ਕੇ 18 ਸਾਲ ਦੇ ਬੱਚੇ ਬਾਹਰ ਜਾ ਸਕਦੇ ਨੇ ਮਾਈਨਰ ਸਕੂਲਿੰਗ ਵੀਜ਼ਾ ਲੈ ਕੇ, ਤੇ ਸਿਰਫ ਬੱਚੇ ਨਹੀਂ, ਉਹਨਾਂ ਦੇ ਨਾਲ ਉਹਨਾਂ ਦੇ ਪੇਰੈਂਟਸ ਵੀ ਜਾ ਸਕਦੇ ਨੇ।
ਬੱਚਾ ਇੱਥੇ ਇਨਰੋਲ ਹੋ ਜਾਂਦਾ ਤੁਹਾਡੇ ਕੋਲੇ, ਤਾਂ ਵੀਜ਼ੇ ਦਾ ਜੋ ਪ੍ਰੋਸੈਸ ਆ ਉਹ ਕਿੰਨਾ ਟਾਈਮ ਦਾ ਹੁੰਦਾ ਕਿ ਵੀਜ਼ਾ ਆ ਜਾਂਦਾ ਬੱਚੇ ਦਾ?
2 ਮਹੀਨਿਆਂ 'ਚ ਬੱਚੇ ਨੂੰ ਤੇ ਪੇਰੈਂਟਸ ਨੂੰ ਵੀਜ਼ਾ ਦੇ ਦਿੰਦੇ ਆ ਤਾਂ ਕਿ ਉਹ ਬਾਹਰ ਜਾ ਸਕਣ।
ਮਾਈਨਰ ਸਕੂਲਿੰਗ ਵੀਜ਼ਾ 'ਚ ਜਿਵੇਂ ਕਿ ਈਸ਼ਾ ਜੀ ਨੇ ਕਿਹਾ ਕਿ ਬੱਚਿਆਂ ਦੇ ਨਾਲ ਪੇਰੈਂਟਸ ਜਾਣਗੇ, ਉਹਨਾਂ ਦਾ ਖਿਆਲ ਰੱਖਣਗੇ, ਉੱਥੇ ਉਹਨਾਂ ਦਾ ਖਿਆਲ ਰੱਖਣ ਲਈ ਹੋਣਗੇ, ਜੌਬ ਕਰਨਗੇ, ਤੇ ਹੁਣ ਇਹ ਕਹਿ ਰਹੇ ਨੇ ਕਿ PR ਵੀ ਮਿਲ ਸਕਦੀ ਹੈ। ਕੀ ਪ੍ਰੋਸੈਸ ਹੋਊਗਾ ਮੈਮ PR ਲੈਣ ਲਈ ਅਗਰ ਪੇਰੈਂਟਸ ਨਾਲ ਜਾ ਰਹੇ ਨੇ?
PR ਲਈ 2 ਸਾਲ ਦੇ ਲਈ ਪੇਰੈਂਟਸ ਨੂੰ ਉੱਥੇ ਰਹਿਣਾ ਪਊਗਾ, ਗਵਰਨਮੈਂਟ ਟੈਕਸਸ ਪੇ ਕਰਨੇ ਪੈਣਗੇ, ਉੱਥੇ ਜੌਬ ਕਰਨੀ ਪਏਗੀ, ਆਪਣੇ ਬੱਚਿਆਂ ਦਾ ਖਿਆਲ ਰੱਖਣਾ ਪਏਗਾ, ਉਹਨਾਂ ਦੀ ਫੀਸ ਪੇ ਕਰਨੀ ਪਏਗੀ। ਸਾਡੀ ਜਿਹੜੀ ਟੋਡਲਰ ਇਮੀਗ੍ਰੇਸ਼ਨ ਹੈ, ਇਹ ਸ਼ੋਰਿਟੀ ਦਿੰਦੀ ਹੈ ਕਿ ਤੁਹਾਡਾ ਵੀਜ਼ਾ ਡੈਫੀਨੇਟਲੀ ਲੱਗਦਾ ਹੀ ਲੱਗਦਾ ਹੈ ਤੇ ਤੁਸੀਂ ਉੱਥੇ ਜਾਂਦੇ ਹੋ, ਤੁਹਾਡਾ ਬੱਚਾ ਉੱਥੇ ਪੜ੍ਹਦਾ ਹੈ, ਤੁਸੀਂ ਵੀ ਉੱਥੇ ਕੰਮ ਕਰ ਸਕਦੇ ਹੋ, PR ਦੇ ਲਈ ਅਪਲਾਈ ਕਰ ਸਕਦੇ ਹੋ। ਤੇ ਜੇ ਬਾਈ ਚਾਂਸ ਵੀਜ਼ਾ ਨਹੀਂ ਲੱਗਦਾ ਤੇ ਸਾਡੀ ਜਿਹੜੀ ਇਮੀਗ੍ਰੇਸ਼ਨ ਹੈ, ਉਹਨਾਂ ਨੂੰ ਫੁੱਲ ਰਿਫੰਡ ਵਾਪਸ ਕਰਦੀ ਹੈ।
ਮੈਮ, ਕੀ ਆਸ ਲੈ ਕੇ ਤੁਸੀਂ ਟੋਡਲਰ ਇਮੀਗ੍ਰੇਸ਼ਨ ਕੋਲੇ ਆਏ ਸੀ?
ਅਸੀਂ ਬਹੁਤ ਧੱਕੇ ਖਾਧੇ, ਪਰ ਸਾਨੂੰ ਇੱਥੇ ਆ ਕੇ ਇੱਕ ਉਮੀਦ ਦਿਖੀ ਵੀ ਸਾਡਾ ਕੰਮ ਬਣ ਜਾਊਗਾ, ਇਸ ਕਰਕੇ ਅਸੀਂ ਇੱਥੇ ਆਏ।
ਇੱਥੇ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ ਹੈਗੀ, because ਇੱਥੇ ਤੁਸੀਂ ਆਈਲੈਟਸ ਨਹੀਂ ਕਲੀਅਰ ਕਰਨੀ, ਤੁਹਾਡਾ ਕੋਈ ਇੰਟਰਵਿਊ ਨਹੀਂ ਹੋਏਗਾ, ਤੁਸੀਂ ਬਸ ਬੱਚੇ ਨਾਲ ਜਾਣਾ ਹੈ, ਬੱਚਾ ਦਾ ਵੀ ਕੋਈ ਇੰਟਰਵਿਊ ਨਹੀਂ ਹੋਏਗਾ, ਉਹਨਾਂ ਨੂੰ ਡਾਇਰੈਕਟ ਦਾਖਲਾ ਅਸੀਂ ਦਿਲਾਵਾਂਗੇ ਤੇ ਉਹਨਾਂ ਦੇ ਪੇਰੈਂਟਸ ਵੀ ਨਾਲ ਜਾਣਗੇ।
ਖਰਚਾ ਕਿੰਨਾ ਕੁ ਆਉਂਦਾ ਆ ਅਗਰ ਇੱਕ ਫੈਮਿਲੀ ਨੇ ਜਾਣਾ, ਬੱਚੇ ਨੂੰ ਆਪਾਂ ਭੇਜਣਾ ਆ, ਪੇਰੈਂਟਸ ਦੇ ਨਾਲ ਕਿੰਨਾ ਆਉਂਦਾ ਆ? ਜੇ ਪੇਰੈਂਟਸ ਨਹੀਂ ਜਾਂਦੇ, ਕੋਈ ਹੋਰ ਜਾ ਰਿਹਾ, ਫੇਰ ਕਿੰਨਾ ਖਰਚਾ ਆਉਂਦਾ ਅਕਮੋਡੇਸ਼ਨ ਤੱਕ ਉੱਥੇ ਪਹੁੰਚਣ?
ਜਿਹੜਾ ਸਾਡਾ ਖਰਚਾ ਆਉਂਦਾ ਹੈ, ਉਹ ਆਉਂਦਾ ਹੈ 4 ਲੱਖ ਤੋਂ ਲੈ ਕੇ 4.25 ਲੱਖ ਦਾ, ਜਿਹਦੇ ਵਿੱਚ ਪੇਰੈਂਟਸ ਤੇ ਬੱਚੇ ਦੋਵੇਂ ਜਾ ਸਕਦੇ ਨੇ।
ਖਰਚਾ ਮੇਰਾ 3.5 ਲੱਖ।
ਮੈਂ 3.5 ਲੱਖ ਦੇ ਵਿੱਚ ਹੁਣ ਤੁਸੀਂ ਵੀ ਬੱਚੇ ਦੇ ਨਾਲ ਜਾ ਰਹੇ ਹੋ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਪ੍ਰਦੀਪ ਧੀਮਾਨ ਤੇ ਤੁਸੀਂ ਪ੍ਰੋਗਰਾਮ ਦੇਖ ਰਹੇ ਹੋ ਉਡਾਰੀ ਪਰਦੇਸ ਦੀ। ਬਈ ਹਰ ਮਾਪਿਆਂ ਦਾ ਸੁਪਨਾ ਹੁੰਦਾ ਹੈ ਕਿ ਸਾਡਾ ਬੱਚਾ ਚੰਗੀ ਐਜੂਕੇਸ਼ਨ ਲਵੇ, ਚੰਗੀ ਲਾਈਫ ਬਣਾਵੇ ਤੇ ਵਿਦੇਸ਼ ਜਾਵੇ, ਸੈੱਟ ਹੋਵੇ ਤੇ ਉਹ ਇੱਕ ਚੰਗੇ ਪਰਿਵਾਰ ਦੇ ਵਿੱਚ ਜਾਣ, ਉਹਨਾਂ ਦਾ ਪੂਰਾ ਪਰਿਵਾਰ ਸੈੱਟ ਹੋਵੇ। ਅਕਸਰ ਇਹ ਸੁਪਨੇ ਸਾਰੇ ਮਾਪੇ ਲੈਂਦੇ ਨੇ, ਪਰ ਜੇਕਰ ਤੁਹਾਨੂੰ ਕੋਈ ਐਸਾ ਵਿਕਲਪ ਦੇਵੇ, ਐਸੀ ਆਪਸ਼ਨ ਦੇਵੇ ਕਿ ਰੈਦਰ ਦੈਨ ਕਿ ਬੱਚਾ ਪਹਿਲਾਂ ਇੱਥੇ ਪੜ੍ਹੇ, ਫਿਰ ਉੱਥੇ ਜਾ ਕੇ ਉੱਧਰ ਦੀ ਐਜੂਕੇਸ਼ਨ ਦੇ ਹਿਸਾਬ ਨਾਲ ਸੈਟਲ ਹੋਣ ਦੀ ਕੋਸ਼ਿਸ਼ ਕਰੇ, ਐਡਜਸਟਮੈਂਟ ਕਰੇ, ਤੁਹਾਨੂੰ ਕੋਈ ਐਸਾ ਆਪਸ਼ਨ ਮਿਲ ਜਾਵੇ ਕਿ ਤੁਹਾਡੇ ਬੱਚੇ ਦੀ ਸਕੂਲਿੰਗ ਹੀ ਉੱਥੇ ਹੋ ਜਾਵੇ, ਤਾਂ ਫਿਰ ਤੁਸੀਂ ਕੀ ਕਹੋਗੇ? ਤਾਂ ਇਸੇ ਵਿਸ਼ੇ ਨੂੰ ਲੈ ਕੇ, ਮਾਈਨਰ ਸਕੂਲਿੰਗ ਵੀਜ਼ਾ ਦੇ ਵਿਸ਼ੇ ਨੂੰ ਲੈ ਕੇ ਅੱਜ ਅਸੀਂ ਪਹੁੰਚੇ ਹਾਂ toddler ਇਮੀਗ੍ਰੇਸ਼ਨ। ਮੇਰੇ ਨਾਲ ਇਸ ਵੇਲੇ ਮੌਜੂਦ ਨੇ ਮੈਡਮ ਈਸ਼ਾ ਜੀ, ਜੋ ਕਿ ਵੀਜ਼ਾ ਕਾਉਂਸਲਰ ਨੇ। ਉਹਨਾਂ ਦੇ ਨਾਲ ਮਾਈਨਰ ਸਕੂਲਿੰਗ ਵੀਜ਼ਾ ਤੇ ਗੱਲਬਾਤ ਕਰਦੇ ਹਾਂ। ਮੈਮ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਈਸ਼ਾ ਹੈ, ਮੈਂ toddler ਇਮੀਗ੍ਰੇਸ਼ਨ ਤੋਂ ਹਾਂ।
ਮੈਮ, ਜਿਵੇਂ ਕਿ ਮੈਂ ਕਿਹਾ ਕਿ ਮਾਈਨਰ ਸਕੂਲਿੰਗ ਵੀਜ਼ਾ, ਸਭ ਤੋਂ ਪਹਿਲਾਂ ਤਾਂ ਇਹ ਪ੍ਰੋਗਰਾਮ ਹੈ ਕੀ? ਦੂਜੀ ਗੱਲ ਕਿ ਕਿਹੜੇ-ਕਿਹੜੇ ਬੱਚੇ ਨੇ ਜੋ ਇਸ ਕੈਟਾਗਰੀ ਦੇ ਵਿੱਚ ਆਉਂਦੇ ਨੇ, ਜੋ ਮਾਈਨਰ ਸਕੂਲਿੰਗ ਵੀਜ਼ਾ ਲੈ ਸਕਦੇ ਆ, ਜਿਨ੍ਹਾਂ ਦਾ ਬੱਚੇ ਜੋ ਮਾਪੇ ਨੇ ਉਹ ਅਪਲਾਈ ਕਰ ਸਕਦੇ ਆ?
2.5 ਸਾਲ ਤੋਂ ਲੈ ਕੇ 18 ਸਾਲ ਦੇ ਬੱਚੇ ਬਾਹਰ ਜਾ ਸਕਦੇ ਨੇ ਮਾਈਨਰ ਸਕੂਲਿੰਗ ਵੀਜ਼ਾ ਲੈ ਕੇ, ਤੇ ਸਿਰਫ ਬੱਚੇ ਨਹੀਂ, ਉਹਨਾਂ ਦੇ ਨਾਲ ਉਹਨਾਂ ਦੇ ਪੇਰੈਂਟਸ ਵੀ ਜਾ ਸਕਦੇ ਨੇ। ਤੇ ਜੇ ਕਦੀ ਕਦੀ ਹੁੰਦਾ ਹੈ ਕਿ ਪੇਰੈਂਟਸ ਨਹੀਂ ਜਾਂਦੇ, ਤੇ ਉਸ ਕਰਕੇ ਸਾਡੀ ਜਿਹੜੀ toddler ਇਮੀਗ੍ਰੇਸ਼ਨ ਹੈ ਉਹ ਪੂਰੀ ਜ਼ਿੰਮੇਵਾਰੀ ਲਊਗੀ। ਉਹ ਅਦਰ ਆਪਸ਼ਨਸ ਦੇਣਗੇ ਤੁਹਾਨੂੰ ਕਿ ਤੁਸੀਂ ਕੀ ਕਰਕੇ ਆਪਣੇ ਬੱਚਿਆਂ ਨੂੰ ਬਾਹਰ ਭੇਜ ਸਕਦੇ ਹੋ।
ਤਾਂ ਮੈਮ, ਜਿਵੇਂ ਤੁਸੀਂ ਕਿਹਾ ਕਿ ਜੇ ਪੇਰੈਂਟਸ ਨਹੀਂ ਜਾ ਪਾਉਂਦੇ ਤਾਂ ਵੀ ਤੁਸੀਂ ਮੈਨੇਜ ਕਰਦੇ ਹੋ, ਇਕੱਲਾ ਬੱਚਾ ਆ, ਬੱਚੇ ਦੀ ਉਮਰ ਵੀ ਤੁਸੀਂ ਦੱਸੀ ਕੁਝ ਜ਼ਿਆਦਾ ਨਹੀਂ ਹੋਏਗੀ, ਕੀ ਆਪਸ਼ਨਸ ਹੁੰਦੇ ਆ, ਫਿਰ ਕੌਣ ਜਾਂਦਾ ਉਹਨਾਂ ਦੇ ਨਾਲ ਤੁਹਾਡੇ ਵੱਲੋਂ?
ਜੇ ਕਦੀ ਕਦੀ ਹੁੰਦਾ ਹੈ ਕਿ ਪੇਰੈਂਟਸ ਨਹੀਂ ਜਾ ਸਕਦੇ, ਤੇ ਉਹਨਾਂ ਦੀ ਜਗ੍ਹਾ ਉਹਨਾਂ ਦੇ ਦਾਦੀ, ਦਾਦੂ, ਨਾਨਾ, ਨਾਨੀ ਕੋਈ ਵੀ ਜਾ ਸਕਦਾ ਹੈ।
ਯਾਨੀ ਉਹਨਾਂ ਦੀ ਫੈਮਿਲੀ ਵਿੱਚੋਂ ਹੀ ਹੋਣਗੇ ਜੋ ਜਾਣਗੇ?
ਜੀ ਬਿਲਕੁਲ।
ਜੀ, ਤਾਂ ਜਦੋਂ ਕੋਈ ਇਨਕੁਆਇਰੀ ਆਉਂਦੀ ਹੈ ਸਭ ਤੋਂ ਪਹਿਲਾਂ ਤੁਹਾਡੇ ਆਫਿਸ ਦੇ ਵਿੱਚ, ਕੀ ਕੁਝ ਵੇਖਦੇ ਹੋ? ਪ੍ਰੋਫਾਈਲ ਵੇਖਣ ਲੱਗੇ ਕੀ ਪ੍ਰੋਫਾਈਲ ਹੋਣੀ ਚਾਹੀਦੀ ਹੈ ਬੱਚੇ ਦੀ?
ਬੱਚੇ ਦਾ ਇੱਦਾਂ ਤੇ ਕੁਝ ਨਹੀਂ ਲੱਗਦਾ, ਬਟ ਬੱਚੇ ਦਾ ਆਧਾਰ ਕਾਰਡ, ਪੇਰੈਂਟਸ ਦਾ ਆਧਾਰ ਕਾਰਡ, ਬੱਚੇ ਦੀ ਫੋਟੋਗ੍ਰਾਫ ਪਾਸਪੋਰਟ ਸਾਈਜ਼, ਤੇ ਉਹਨਾਂ ਨੇ ਜਿਹੜੀ ਲਾਸਟ ਡਿਗਰੀ ਕੀਤੀ ਉਹਨਾਂ ਦੀ ਆਈਡੀ ਤੇ ਉਹਨਾਂ ਦਾ ਸਕੂਲ ਦਾ ਸਰਟੀਫਿਕੇਟ, ਬਸ ਇਹੀ ਇਨਫੋਰਮੇਸ਼ਨ ਸਾਨੂੰ ਚਾਹੀਦੀ ਹੁੰਦੀ ਹੈ ਉਹਨਾਂ ਨੂੰ ਬਾਹਰ ਭੇਜਣ ਲਈ।
ਤਾਂ ਮੈਮ, ਕਿਹੜੀ ਕਿਹੜੀ ਕੰਟਰੀਜ਼ ਆ ਜਿਹਦੇ ਵਿੱਚ ਤੁਸੀਂ ਮਾਈਨਰ ਸਕੂਲਿੰਗ ਵੀਜ਼ਾ ਦੇ ਵਿੱਚ ਡੀਲ ਕਰਦੇ ਹੋ?
Canada.
ਸਿਰਫ Canada ਦੇ ਵਿੱਚ ਡੀਲ ਕਰਦੇ ਹੋ?
ਜੀ।
ਤਾਂ ਮੈਮ, ਜਿਵੇਂ ਕਿ ਤੁਸੀਂ ਕਿਹਾ ਕਿ ਸਾਰਾ ਕੁਝ ਤੁਸੀਂ ਮੈਨੇਜ ਕਰਦੇ ਹੋ, ਮੰਨ ਲਓ ਬੱਚਾ ਇੱਥੇ ਇਨਰੋਲ ਹੋ ਜਾਂਦਾ ਤੁਹਾਡੇ ਕੋਲੇ, ਤਾਂ ਵੀਜ਼ੇ ਦਾ ਜੋ ਪ੍ਰੋਸੈਸ ਆ ਉਹ ਕਿੰਨਾ ਟਾਈਮ ਦਾ ਹੁੰਦਾ ਕਿ ਵੀਜ਼ਾ ਆ ਜਾਂਦਾ ਬੱਚੇ ਦਾ?
ਆਪਾਂ 2 ਮਹੀਨਿਆਂ 'ਚ ਬੱਚੇ ਨੂੰ ਤੇ ਪੇਰੈਂਟਸ ਨੂੰ ਵੀਜ਼ਾ ਦੇ ਦਿੰਦੇ ਆ ਕਿ ਉਹ ਤਾਂ ਕਿ ਉਹ ਬਾਹਰ ਜਾ ਸਕਣ।
ਮਤਲਬ 2 ਮਹੀਨਿਆਂ ਦੇ ਵਿੱਚ ਬੱਚਾ ਜੋ ਹੈ ਉਹ ਵੀਜ਼ਾ ਆ ਜਾਂਦਾ ਹੈ ਤੇ Canada ਲਈ ਉਹ ਨਿਕਲ ਪੈਂਦੇ ਨੇ?
ਜੀ ਬਿਲਕੁਲ।
ਜੀ। ਅੱਛਾ, ਮੈਨੇਜ ਕਰਨਾ ਬਹੁਤ ਔਖਾ ਹੁੰਦਾ ਜੀ, ਜਿਵੇਂ ਹੁਣ ਛੋਟਾ ਬੱਚਾ ਆ, ਚਲੋ ਪੇਰੈਂਟਸ ਚਲੇ ਜਾਂਦੇ ਆ, ਅੱਗੇ ਜਾ ਕੇ ਕੀ ਹੁੰਦਾ ਆ? ਅਕਮੋਡੇਸ਼ਨ ਦਿੰਦੇ ਹੋ ਜਾਂ ਨਹੀਂ ਦਿੰਦੇ ਹੋ, ਜਾਂ ਫਿਰ ਉੱਥੇ ਕੋਈ ਹੈ ਜੋ ਪੇਰੈਂਟਸ ਨੂੰ ਸੰਭਾਲਦਾ ਆ, ਬੱਚਿਆਂ ਨੂੰ ਸੰਭਾਲਦਾ ਆ?
ਤੇ ਜਦੋਂ ਬੱਚਾ ਬਾਹਰ ਜਾਂਦਾ ਹੈ, ਉਹਨਾਂ ਦੇ ਨਾਲ ਉਹਨਾਂ ਦੇ ਪੇਰੈਂਟਸ ਵੀ ਬਾਹਰ ਜਾਂਦੇ ਨੇ। ਤੇ ਜਿੱਦਾਂ ਆਪਾਂ ਨਾਰਮਲ ਇੰਡੀਆ 'ਚ ਜੀਂਦੇ ਹਾਂ ਨਾ, ਆਪਾਂ ਕੰਮ ਕਰਦੇ ਹਾਂ, ਆਪਾਂ ਕਮਾਉਂਦੇ ਹਾਂ, ਆਪਾਂ ਬੱਚਿਆਂ ਦੀ ਫੀਸ ਪੇ ਕਰਦੇ ਹਾਂ, ਉੱਦਾਂ ਹੀ ਉੱਥੇ ਪ੍ਰੋਸੈਸ ਚੱਲਦਾ ਹੈ। ਉੱਥੇ ਪੇਰੈਂਟਸ ਕਮਾ ਸਕਦੇ ਨੇ, ਫਾਦਰ ਫੁੱਲ ਟਾਈਮ ਜੋਬ ਕਰ ਸਕਦੇ ਨੇ ਤੇ ਜਿਹੜੀ ਮਦਰ ਹੈ ਉਹ ਹਫਤੇ 'ਚ 20 ਘੰਟੇ ਕੰਮ ਕਰ ਸਕਦੇ ਨੇ ਤੇ ਆਪਣੇ ਬੱਚਿਆਂ ਦਾ ਸਕੂਲ ਫੀਸ ਪੇ ਕਰ ਸਕਦੇ ਨੇ ਤੇ ਇਦਾਂ ਹੀ ਉਹਨਾਂ ਦੀ ਲਾਈਫ ਚੱਲਦੀ ਹੈ। ਤੇ ਮੋਰ ਓਵਰ ਉਹਨਾਂ ਨੂੰ 2 ਸਾਲ ਤੋਂ ਬਾਅਦ ਉਹ ਐਕਸਟੈਂਡ ਵੀ ਕਰਵਾ ਸਕਦੇ ਨੇ। ਜਿੱਦਾਂ ਸਾਡਾ 2 ਸਾਲ ਦਾ ਵੀਜ਼ਾ ਲੱਗਦਾ ਹੈ, ਉਸ ਤੋਂ ਬਾਅਦ ਉਹ ਐਕਸਟੈਂਡ ਕਰਵਾ ਸਕਦੇ ਨੇ ਆਪਣਾ ਵੀਜ਼ਾ ਤੇ ਜਦੋਂ ਤੱਕ ਉਹ ਉੱਥੇ ਰਹਿਣਾ ਚਾਹੁੰਦੇ ਨੇ, ਜਦੋਂ ਤੱਕ ਉਹਨਾਂ ਦਾ ਬੱਚਾ 18 ਸਾਲ ਦਾ ਨਹੀਂ ਹੁੰਦਾ, ਉਹ ਉੱਥੇ ਰਹਿ ਸਕਦੇ ਨੇ।
ਤੇ ਇਹ ਕੋਈ ਸਪੈਸ਼ਲ ਵੀਜ਼ਾ ਹੁੰਦਾ ਪੇਰੈਂਟਸ ਦੇ ਲਈ? ਕਿਹੜਾ ਵੀਜ਼ਾ ਇਸ਼ੂ ਹੁੰਦਾ ਜੋ ਪੇਰੈਂਟਸ ਨਾਲ ਚਲੇ ਜਾਂਦੇ ਆ?
ਤੇ ਪੇਰੈਂਟਸ ਲਈ ਵੀਜ਼ਾ ਹੁੰਦਾ ਹੈ PG1। PG1 ਮਤਲਬ ਪੇਰੈਂਟਸ ਗਾਰਡੀਅਨ। ਜਿਹੜਾ ਤੁਸੀਂ ਅਕੋਮੋਡੇਸ਼ਨ ਦੀ ਗੱਲ ਕਰ ਰਹੇ ਸੀ, ਸਕੂਲ ਉਹਨਾਂ ਨੂੰ, ਬੱਚਿਆਂ ਨੂੰ ਤੇ ਪੇਰੈਂਟਸ ਨੂੰ 3 ਮਹੀਨਿਆਂ ਦੇ ਲਈ ਅਕੋਮੋਡੇਸ਼ਨ ਤੇ ਫੂਡ ਪ੍ਰੋਵਾਈਡ ਕਰਦਾ ਹੈ। ਦਿਨ 'ਚ ਦੋ ਮੀਲਸ ਉਹ ਪ੍ਰੋਵਾਈਡ ਕਰਦੇ ਨੇ।
ਜੀ।
ਜੀ।
ਤਾਂ ਜਿਵੇਂ ਮੈਮ ਤੁਸੀਂ ਕਿਹਾ ਕਿ ਅਕਮੋਡੇਸ਼ਨ ਤੁਸੀਂ ਪ੍ਰੋਵਾਈਡ ਕਰਾ ਦਿੰਦੇ ਹੋ, ਤਾਂ ਕਈ ਵਾਰੀ ਕੀ ਹੁੰਦਾ ਕਿ ਹੁਣ ਜੌਬਸ ਦੀ ਗੱਲ ਹੈ, ਤੁਸੀਂ ਕਿਹਾ ਕਿ ਜੌਬਸ ਪੇਰੈਂਟਸ ਕਰ ਸਕਦੇ ਨੇ, ਪਰ ਜੇ ਉਹ ਜਾਂਦੇ ਨੇ ਫਿਰ ਉਹਨਾਂ ਨੂੰ ਜੌਬਸ ਆਪ ਲੱਭਣੀਆਂ ਪੈਂਦੀਆਂ ਨੇ ਜਾਂ ਉਹ ਵੀ ਤੁਸੀਂ ਪ੍ਰੋਵਾਈਡ ਕਰਵਾ ਕੇ ਦਿੰਦੇ ਹੋ ਪੇਰੈਂਟਸ ਨੂੰ?
ਤੇ ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ, ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ। ਤੇ ਜਦੋਂ ਪੇਰੈਂਟਸ ਬਾਹਰ ਜਾਂਦੇ ਨੇ, ਉਹਨਾਂ ਨੂੰ ਇਨਸਟੈਂਟ ਤਾਂ ਜੌਬ ਨਹੀਂ ਮਿਲਦੀ, ਉਹਨਾਂ ਨੂੰ ਲੱਭਣੀ ਪੈਂਦੀ ਹੈ। ਜਦੋਂ ਜੌਬ ਲੱਭ ਪਾਉਂਦੇ ਆ ਤਾਂ ਬਹੁਤ ਵਧੀਆ ਗੱਲ ਹੈ। ਜੇ ਉਹ ਨਹੀਂ ਲੱਭ ਪਾਉਂਦੇ ਤਾਂ ਸਾਡੇ ਕਈ ਉੱਥੇ ਲਾਇਰਸ ਨੇ ਜੋ ਉਹਨਾਂ ਦੀ ਹੈਲਪ ਕਰਨ ਲਈ ਤਿਆਰ ਨੇ ਤੇ ਸਾਡੇ ਲਾਇਰਸ ਉਹਨਾਂ ਨੂੰ 15 ਦਿਨ ਦੇ ਵਿੱਚ ਵਿੱਚ ਜੌਬ ਲੱਭ ਕੇ ਦੇ ਦੇਣਗੇ। ਉਹਨਾਂ ਦੀ ਬਹੁਤ ਹੈਲਪ ਹੋਏਗੀ ਉਹਨਾਂ ਦੇ ਨਾਲ।
ਤਾਂ ਮੈਮ, ਬੱਚਾ ਚਲਾ ਗਿਆ, ਮੰਨ ਲਓ ਉਹਦੇ ਪੇਰੈਂਟਸ ਚਲੇ ਗਏ ਨੇ, ਬੱਚੇ ਦੀ ਪੜ੍ਹਾਈ ਸ਼ੁਰੂ ਹੋ ਗਈ ਹੈ, ਅੱਗੋਂ ਪੇਰੈਂਟਸ ਜੌਬ ਤੇ ਲੱਗ ਗਏ ਨੇ, ਮਿਆਦ ਕਿੰਨੀ ਹੋਏਗੀ ਜੋ ਸਕੂਲਿੰਗ ਵੀਜ਼ਾ, ਇਹ ਮਾਈਨਰ ਸਕੂਲਿੰਗ ਵੀਜ਼ਾ, ਇਹ ਕਿੰਨੇ ਟਾਈਮ ਦਾ ਮਿਲੇਗਾ ਔਰ ਪੇਰੈਂਟਸ ਕੋਲੇ ਕੀ ਆਪਸ਼ਨ ਨੇ ਇਸ ਤੋਂ ਬਾਅਦ?
ਅਸੀਂ 2 ਸਾਲ ਦਾ ਵੈਲਿਡਿਟੀ ਵੀਜ਼ਾ ਦਿੰਨੇ ਆ ਤੇ ਉਸ ਤੋਂ ਬਾਅਦ ਤੁਸੀਂ ਐਕਸਟੈਂਡ ਵੀ ਕਰਾ ਸਕਦੇ ਹੋ। ਜਿੱਦਾਂ ਬੱਚੇ ਦੀ ਪੜ੍ਹਾਈ ਪੂਰੀ ਨਹੀਂ ਹੁੰਦੀ, ਉਦੋਂ ਤੱਕ ਪੇਰੈਂਟਸ ਵੀ ਉੱਥੇ ਰਹਿ ਸਕਦੇ ਨੇ ਤੇ ਬੱਚਾ ਵੀ ਉੱਥੇ ਰਹਿ ਸਕਦਾ ਹੈ। 2 ਸਾਲ ਤੋਂ ਬਾਅਦ ਉਹ ਐਕਸਟੈਂਡ ਵੀ ਕਰਵਾ ਸਕਦੇ ਨੇ। ਜੀ। ਤੇ ਜਦੋਂ ਤੱਕ ਬੱਚਾ 18 ਸਾਲ ਦਾ ਨਹੀਂ ਹੋ ਜਾਂਦਾ, ਜਦੋਂ ਤੱਕ ਉਹਦਾ ਪਲੱਸ 2 ਨਹੀਂ ਹੋ ਜਾਂਦੀ, ਉਦੋਂ ਤੱਕ ਪੇਰੈਂਟਸ ਉੱਥੇ ਕੰਮ ਕਰ ਸਕਦੇ ਨੇ, ਬੱਚੇ ਦੇ ਨਾਲ ਰਹਿ ਸਕਦੇ ਨੇ, ਉਹਦਾ ਖਿਆਲ ਰੱਖ ਸਕਦੇ ਨੇ ਤੇ PR ਦੇ ਲਈ ਵੀ ਅਪਲਾਈ ਕਰ ਸਕਦੇ ਨੇ।
PR ਲਈ ਵੀ ਅਪਲਾਈ ਕਰ ਸਕਦੇ ਨੇ?
ਜੀ, ਬਿਲਕੁਲ।
ਮੋਸਟਲੀ ਤਾਂ ਅਸੀਂ ਇਹ ਵੇਖਿਆ ਆ ਕਿ ਇੱਥੋਂ ਬੱਚਾ ਜੋ ਆ ਉਹ ਕਾਲਜ ਦਾ ਕੋਈ ਪ੍ਰੋਗਰਾਮ ਲੈ ਕੇ ਜਾਂਦਾ, ਫਿਰ PR apply ਕਰਦਾ, ਫਿਰ ਪੇਰੈਂਟਸ ਨੂੰ ਬੁਲਾਉਂਦਾ। ਮਾਈਨਰ ਸਕੂਲਿੰਗ ਵੀਜ਼ਾ 'ਚ ਜਿਵੇਂ ਕਿ ਈਸ਼ਾ ਜੀ ਨੇ ਕਿਹਾ ਕਿ ਬੱਚਿਆਂ ਦੇ ਨਾਲ ਪੇਰੈਂਟਸ ਜਾਣਗੇ, ਉਹਨਾਂ ਦਾ ਖਿਆਲ ਰੱਖਣਗੇ, ਉੱਥੇ ਉਹਨਾਂ ਦਾ ਖਿਆਲ ਰੱਖਣ ਲਈ ਹੋਣਗੇ, ਜੌਬ ਕਰਨਗੇ ਤੇ ਹੁਣ ਇਹ ਕਹਿ ਰਹੇ ਨੇ ਕਿ PR ਵੀ ਮਿਲ ਸਕਦੀ ਹੈ। ਕੀ ਪ੍ਰੋਸੈਸ ਹੋਊਗਾ ਮੈਮ PR ਲੈਣ ਲਈ ਅਗਰ ਪੇਰੈਂਟਸ ਨਾਲ ਜਾ ਰਹੇ ਨੇ?
PR ਲਈ 2 ਸਾਲ ਦੇ ਲਈ ਪੇਰੈਂਟਸ ਨੂੰ ਉੱਥੇ ਰਹਿਣਾ ਪਊਗਾ, ਗਵਰਨਮੈਂਟ ਟੈਕਸਸ ਪੇ ਕਰਨੇ ਪੈਣਗੇ, ਉੱਥੇ ਜੌਬ ਕਰਨੀ ਪਏਗੀ, ਆਪਣੇ ਬੱਚਿਆਂ ਦਾ ਖਿਆਲ ਰੱਖਣਾ ਪਏਗਾ, ਉਹਨਾਂ ਦੀ ਫੀਸ ਪੇ ਕਰਨੀ ਪਏਗੀ। ਬਸ ਇਹੀ ਪ੍ਰੋਸੈਸ ਹੈ ਜਿਹਦੇ ਕਰਕੇ ਉਹ ਉੱਥੇ PR ਲੈ ਸਕਦੇ ਨੇ।
ਤਾਂ ਮੈਮ, ਜਿਵੇਂ ਕਿ ਰੂਲਸ ਬਦਲਦੇ ਨੇ, ਬਹੁਤ ਸਾਰੇ ਰੂਲ ਸਖਤ ਹੋ ਗਏ ਨੇ, ਬਹੁਤ ਸਾਰੇ ਲੋਕ ਡਰੇ ਹੋਏ ਨੇ ਜਦੋਂ ਇਮੀਗ੍ਰੇਸ਼ਨ ਦੀ ਗੱਲ ਆਉਂਦੀ ਆ, ਵੀਜ਼ਾ ਦੀ ਗੱਲ ਆਉਂਦੀ ਆ।
ਮਾਈਨਰ ਸਕੂਲਿੰਗ ਵੀਜ਼ਾ, ਸਭ ਤੋਂ ਪਹਿਲਾਂ ਤਾਂ ਬਦਲੇ ਰੂਲਸ ਦਾ ਇਹਤੇ ਕੋਈ ਅਸਰ ਹੋਇਆ ਜਾਂ ਨਹੀਂ ਹੋਇਆ? ਦੂਜੀ ਗੱਲ ਕਿ ਕਿੰਨੇ ਕੁ ਵੀਜ਼ੇ ਤੁਸੀਂ ਲਗਵਾ ਦਿੱਤੇ ਆ ਹੁਣ ਤੱਕ ਮਾਈਨਰ ਸਕੂਲਿੰਗ ਵੀਜ਼ਾ ਦੇ, ਸਕਸੈਸ ਰੇਟ ਕੀ ਹੈ?
ਜੀ, ਸਕਸੈਸ ਰੇਟ ਕਾਫੀ ਜ਼ਿਆਦਾ ਹੋ ਗਈ ਹੈ ਹੁਣ। ਜੇ ਆਪਾਂ ਗੱਲ ਕਰੀਏ 2 ਸਾਲ ਪਹਿਲਾਂ ਦੀ, ਉਦੋਂ ਇੰਨੀ ਨਹੀਂ ਸੀ, ਪਰ ਹੁਣ ਕਾਫੀ ਜ਼ਿਆਦਾ ਸਕਸੈਸ ਰੇਟ ਵੱਧ ਗਈ ਹੈ। ਜਿਵੇਂ ਕਿ ਅਸੀਂ ਹਫਤੇ 'ਚ 4-5 ਵੀਜ਼ੇ ਲਾ ਹੀ ਦਿੰਦੇ ਹਾਂ। ਹੁਣ ਤਾਂ ਸਕਸੈਸ ਰੇਟ ਬਹੁਤ ਵੱਧਦੀ ਜਾ ਰਹੀ ਹੈ ਦਿਨੋਂ ਦਿਨ।
ਸਕਸੈਸ ਰੇਟ ਮੈਮ, ਤੁਸੀਂ ਗੱਲ ਕੀਤੀ ਕਿ ਸਕਸੈਸ ਰੇਟ ਬਹੁਤ ਵਧੀਆ ਆ, ਪਰ ਇਹ ਪਬਲਿਕ ਹੈ, ਇਹ ਸਬੂਤ ਮੰਗਦੀ ਹੈ। ਅਸੀਂ ਜ਼ਰੂਰ ਜਾਣਨਾ ਚਾਹਾਂਗੇ ਕਿ ਕੀ ਵਾਕਈ ਤੁਹਾਡੇ ਕੋਲੇ ਵੀਜ਼ੇ ਆਏ ਨੇ, ਕੀ ਵਾਕਈ ਤੁਹਾਡੇ ਕੋਲੇ ਜੋ ਪਾਸਪੋਰਟ ਨੇ ਉਹਨਾਂ ਤੇ ਮੋਹਰ ਲੱਗੀ ਹੈ ਜਾਂ ਨਹੀਂ ਲੱਗੀ ਹੈ?
ਜੀ ਬਿਲਕੁਲ, ਸਾਡੇ ਕੋਲ ਬਿਲਕੁਲ ਪ੍ਰੂਫਸ ਨੇ। ਤੇ ਜਿੱਦਾਂ ਅਸੀਂ ਗੱਲ ਕਰ ਰਹੇ ਹਾਂ ਮਾਈਨਰ ਸਕੂਲਿੰਗ ਵੀਜ਼ਾ ਦੀ, ਤੇ ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਦੇਣਾ ਚਾਹੁੰਦੀ ਹਾਂ। ਸਾਡੇ ਕੋਲ ਇੱਕ ਬਹੁਤ ਹੀ ਖੂਬਸੂਰਤ ਫੈਮਿਲੀ ਹੈ ਜਿਨ੍ਹਾਂ ਦਾ ਅੱਜ ਹੀ ਵੀਜ਼ਾ ਆਇਆ ਹੈ, ਤੇ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਇਹਨਾਂ ਦੀ ਮੰਮੀ ਨਾਲ ਗੱਲ ਕਰਾਂਗੇ, ਜਿੱਦਾਂ ਕਿ ਉਹ ਬਹੁਤ ਖੁਸ਼ ਲੱਗ ਰਹੇ ਨੇ ਕਿ ਉਹਨਾਂ ਦਾ ਵੀਜ਼ਾ ਆ ਗਿਆ ਹੈ। <laughs> ਤੁਹਾਨੂੰ ਕਿੱਦਾਂ ਲੱਗ ਰਿਹਾ ਹੈ?
ਵਧੀਆ ਲੱਗਦਾ ਜੀ। ਅੱਜ ਜੀ ਸਾਡਾ ਵੀਜ਼ਾ ਆ ਗਿਆ, ਅਸੀਂ ਸਾਰੀ ਫੈਮਿਲੀ Canada ਜਾ ਰਹੀ ਹੈ ਜੀ। ਸਾਨੂੰ ਬਹੁਤ ਖੁਸ਼ੀ ਹੈ ਇੱਥੇ ਆ ਕੇ। ਹਾਂਜੀ।
ਮੈਮ, ਕਿਵੇਂ ਲੱਗਦਾ ਜਦੋਂ ਪੇਰੈਂਟਸ ਆਉਂਦੇ ਆ ਤੁਹਾਡੇ ਕੋਲੇ ਇੱਕ ਕੰਫਿਊਜ਼ਨ ਦੇ ਨਾਲ ਤੇ ਬਾਅਦ ਚੋਂ ਹੁਣ ਦੇਖ ਸਕਦੇ ਆ ਕਿ ਬਹੁਤ ਖੁਸ਼ ਨੇ?
ਜੀ ਬਿਲਕੁਲ, ਪਹਿਲਾਂ ਤਾਂ ਉਹਨਾਂ ਨੂੰ ਬਹੁਤ ਡਰ ਵੀ ਲੱਗਦਾ ਹੈ, ਪਰ ਸਾਡੀ ਜਿਹੜੀ ਟੋਡਲਰ ਇਮੀਗ੍ਰੇਸ਼ਨ ਹੈ, ਇਹ ਸ਼ੋਰਿਟੀ ਦਿੰਦੀ ਹੈ ਕਿ ਤੁਹਾਡਾ ਵੀਜ਼ਾ ਡੈਫੀਨੇਟਲੀ ਲੱਗਦਾ ਹੀ ਲੱਗਦਾ ਹੈ ਤੇ ਤੁਸੀਂ ਉੱਥੇ ਜਾਂਦੇ ਹੋ, ਤੁਹਾਡਾ ਬੱਚਾ ਉੱਥੇ ਪੜ੍ਹਦਾ ਹੈ, ਤੁਸੀਂ ਵੀ ਉੱਥੇ ਕੰਮ ਕਰ ਸਕਦੇ ਹੋ, PR ਦੇ ਲਈ ਅਪਲਾਈ ਕਰ ਸਕਦੇ ਹੋ। ਤੇ ਜੇ ਬਾਈ ਚਾਂਸ ਵੀਜ਼ਾ ਨਹੀਂ ਲੱਗਦਾ ਤੇ ਸਾਡੀ ਜਿਹੜੀ ਇਮੀਗ੍ਰੇਸ਼ਨ ਹੈ ਉਹਨਾਂ ਨੂੰ ਫੁੱਲ ਰਿਫੰਡ ਵਾਪਸ ਕਰਦੀ ਹੈ 60 ਤੋਂ 90 ਦਿਨਾਂ ਦੇ ਵਿੱਚ।
ਜੀ।
ਜੀ।
ਮੈਮ, ਕੀ ਆਸ ਲੈ ਕੇ ਤੁਸੀਂ ਟੋਡਲਰ ਇਮੀਗ੍ਰੇਸ਼ਨ ਕੋਲੇ ਆਏ ਸੀ?
ਅਸੀਂ ਬਹੁਤ ਧੱਕੇ ਖਾਧੇ, ਪਰ ਸਾਨੂੰ ਇੱਥੇ ਆ ਕੇ ਇੱਕ ਉਮੀਦ ਦਿਖੀ ਵੀ ਸਾਡਾ ਕੰਮ ਬਣ ਜਾਊਗਾ, ਇਸ ਕਰਕੇ ਅਸੀਂ ਇੱਥੇ ਆਏ।
ਯਾਨੀ ਜਦੋਂ ਤੁਹਾਡੀ ਗੱਲਬਾਤ ਹੋਈ ਤਾਂ ਤੁਹਾਨੂੰ ਲੱਗਿਆ ਵੀ ਹਾਂ, ਇੱਥੇ ਸਾਡਾ ਕੰਮ ਜੋ ਆ ਉਹ ਬਣ ਸਕਦਾ?
ਹਾਂਜੀ, ਸਾਨੂੰ ਇੱਥੇ ਆ ਕੇ ਪੂਰਾ ਲੱਗਿਆ ਵੀ ਸਾਡਾ ਕੰਮ ਬਣ ਜਾਣਾ। ਹਾਂਜੀ।
ਅੱਛਾ, ਵੀਜ਼ਾ ਲੱਗਿਆ ਦਿਖਾ ਸਕਦੇ ਹੋ ਤੁਸੀਂ ਪ੍ਰੂਫ ਵਾਸਤੇ?
ਹਾਂਜੀ।
ਜੀ, ਤਾਂ ਬਿਲਕੁਲ ਜੀ, ਪਰਿਵਾਰ ਦੇ ਮੁਖੀ ਨੇ, ਇਹ ਵੀ ਬਹੁਤ ਖੁਸ਼ ਨਜ਼ਰ ਆ ਰਹੇ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਭਾਜੀ, ਕੀ ਸੀ ਮਨ ਦੇ ਵਿੱਚ? ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਸੀ ਮਨ ਦੇ ਵਿੱਚ ਜਦੋਂ ਆਏ ਹੋ ਪਹਿਲੀ ਵਾਰੀ, ਔਰ ਇਸ ਤੋਂ ਪਹਿਲਾਂ ਵੀ ਮੈਮ ਨੇ ਦੱਸਿਆ ਕਿ ਕੋਸ਼ਿਸ਼ਾਂ ਕੀਤੀਆਂ, ਕੀ ਕੁਛ ਕੀਤਾ ਪਹਿਲਾਂ?
ਇਸ ਤੋਂ ਪਹਿਲਾਂ ਹੀ ਮੈਂ ਦੋ ਤਿੰਨ ਵਾਰ ਆਪਦਾ ਵਰਕ ਪਰਮਿਟ ਵੀ ਅਪਲਾਈ ਕੀਤਾ ਜੀ ਅਤੇ ਉਹਦੇ ਵਿੱਚ ਰਿਫਿਊਜ਼ਲ ਆ ਗਈ ਸੀ।
ਆਪਾਂ ਬੱਚੇ ਨਾਲ ਗੱਲ ਕਰ ਲੈਂਦੇ ਆ, ਮਾਈਨਰ ਸਕੂਲਿੰਗ ਵੀਜ਼ਾ ਜਿਸ ਦਾ ਲੱਗਿਆ ਏ। ਬੇਟਾ, ਤੁਸੀਂ ਆਓ। ਅੱਛਾ, ਸਭ ਤੋਂ ਪਹਿਲਾਂ ਤਾਂ ਆਪਣਾ ਵੀਜ਼ਾ ਦਿਖਾ ਦਿਓ। ਬਿਲਕੁਲ। ਅੱਛਾ ਬੇਟਾ, ਸੋਚਿਆ ਸੀਗਾ ਕਿ Canada ਦੇ ਵਿੱਚ ਸਕੂਲਿੰਗ ਕਰ ਪਾਓਗੇ?
ਨਹੀਂ, ਮੈਂ ਇਹ ਨਹੀਂ ਸੋਚਿਆ ਸੀਗਾ।
ਨਹੀਂ ਸੋਚਿਆ ਸੀ। ਜਦੋਂ ਪੇਰੈਂਟਸ ਦੇ ਨਾਲ ਆਏ ਸੀਗੇ, ਆਉਂਦੇ ਸੀਗੇ, ਪੇਰੈਂਟਸ ਟਰਾਈ ਕਰ ਰਹੇ ਸੀਗੇ, ਉਦੋਂ ਸੀ ਮਨ ਦੇ ਵਿੱਚ ਕਿ ਯਾਰ ਜੇ ਲੱਗ ਜੇ ਤਾਂ ਬਹੁਤ ਵਧੀਆ?
ਮੈਂ ਸੋਚਿਆ ਸੀਗਾ ਕਿ ਜੇ ਲੱਗ ਗਿਆ ਤਾਂ ਬਹੁਤ ਵਧੀਆ ਹੋਏਗੀ, ਕਿਉਂਕਿ ਮੇਰੇ ਪੇਰੈਂਟਸ ਵੀ ਨਾਲ ਜਾ ਪਾ ਰਹੇ ਨੇ।
ਅੱਛਾ, ਹੁਣ ਅੱਛਾ, ਪੇਰੈਂਟਸ ਨਾਲ ਜਾ ਰਹੇ ਨੇ, ਇਹਦੀ ਸ਼ੋਰਟੀ ਦਿੱਤੀ ਸੀ?
ਮੈਮ ਨੇ ਪੱਕਾ ਸ਼ੋਰਟੀ ਦਿੱਤੀ ਸੀ ਕਿ ਅਸੀਂ ਤੁਹਾਡਾ ਛੇਤੀ ਛੇਤੀ ਕਰਾ ਕੇ ਦੇ ਦਿਆਂਗੇ।
ਤੁਹਾਨੂੰ ਇਹ ਤਾਂ ਨਹੀਂ ਲੱਗਿਆ ਕਿ ਇਹਨਾਂ ਦਾ ਨਾਂ ਲੱਗਿਆ, ਮੈਂ ਇਕੱਲਾ ਕਿਵੇਂ ਜਾਊਂਗਾ, ਮੈਨੂੰ ਕੌਣ ਸੰਭਾਲੂਗਾ?
ਉਹਦੀ ਤਾਂ ਮੈਮ ਨੇ ਸ਼ੋਰਟੀ ਦਿੱਤੀ ਹੋਈ ਸੀਗੀ ਕਿ ਪੱਕਾ ਹੋ ਜਾਏਗਾ। ਚਲੋ ਮੈਂ ਸੋਚਿਆ ਕਿ ਮੰਨ ਲੈਂਦੇ ਹਾਂ, ਸੱਚੀ 'ਚ ਹੋ ਗਿਆ।
ਤਾਂ ਮੈਮ ਨੇ ਸ਼ੋਰਟੀ ਦਿੱਤੀ ਸੀ ਕਿ ਪੇਰੈਂਟਸ ਨਾਲ ਜਾਣਗੇ। ਅੱਛਾ, ਹੁਣ ਸਾਰੇ ਜਾਣੇ ਜਾ ਰਹੇ ਆ, ਕਿਵੇਂ ਆ ਮਨ ਦੇ ਵਿੱਚ ਔਰ ਕਿੰਨੇ ਦਿਨਾਂ ਤੱਕ ਲੱਗਦਾ ਵੀ ਮੈਂ Canada ਪਹੁੰਚ ਜਾਣਾ?
ਇਹ ਤਾਂ ਪਤਾ ਨਹੀਂ ਕਿੰਨੇ ਦਿਨਾਂ ਤੱਕ ਪਹੁੰਚ ਜੂੰਗਾ, ਪਰ ਇਹ ਪਤਾ ਅਸੀਂ ਪਹੁੰਚ ਜਾਵਾਂਗੇ।
ਜੀ, ਤਾਂ ਮੈਂ ਬਿਲਕੁਲ ਪੇਰੈਂਟਸ ਬਹੁਤ ਖੁਸ਼ ਨਜ਼ਰ ਆ ਰਹੇ ਨੇ, ਬੱਚਾ ਬੇਹੱਦ ਖੁਸ਼ ਨਜ਼ਰ ਆ ਰਿਹਾ ਏ। ਇਸ ਤੋਂ ਇਲਾਵਾ ਹੁਣ ਤੁਹਾਨੂੰ ਕੀ ਲੱਗਦਾ ਕਿ ਬੱਚੇ ਦਾ ਫਿਊਚਰ ਉੱਥੇ ਕਿਵੇਂ ਹੋਵੇਗਾ ਔਰ ਸਕੂਲ ਦੇ ਵਿੱਚ ਕਿੱਦਾਂ ਦੀਆਂ ਜੋ ਪ੍ਰੋਗਰਾਮ ਨੇ ਜਾਂ ਸਟਰੀਮਸ ਨੇ ਉਹ ਬੱਚੇ ਕੋਲੇ ਅਵੇਲੇਬਲ ਹੁੰਦੇ ਆ?
ਬੱਚੇ ਕੋਲ ਬਾਹਰ ਜਾ ਕੇ ਬਹੁਤ ਆਪਸ਼ਨਸ ਹੋਣਗੀਆਂ, ਉਹਦਾ ਤੇ ਉਹਦੇ ਪਰਿਵਾਰ ਦਾ ਸਟੈਂਡਰਡ ਆਫ ਲਿਵਿੰਗ ਵੀ ਵਧੇਗਾ ਤੇ ਇਹਨਾਂ ਲਈ ਮੇਰੇ ਖਿਆਲ ਨਾਲ ਬਹੁਤ ਵਧੀਆ ਰਹੇਗਾ, ਇਹਨਾਂ ਦਾ ਫਿਊਚਰ ਬਹੁਤ ਹੀ ਸੋਹਣਾ ਬਣ ਜਾਏਗਾ।
ਜੀ। ਮੈਮ, ਜਿਵੇਂ ਅਸੀਂ ਦੇਖ ਰਹੇ ਹਾਂ ਕਿ ਬੱਚੇ ਦੇ ਮਦਰ ਬਹੁਤ ਖੁਸ਼ ਨੇ, ਫਾਦਰ ਨੋ ਡਾਊਟ ਇਮੋਸ਼ਨਲ ਹੋ ਜਾਂਦੇ ਐਸੇ ਮੌਕੇ ਤੇ, ਬੱਚਾ ਬਹੁਤ ਖੁਸ਼ ਹੈ, ਤਾਂ ਕੀ ਐਸਾ ਮਾਹੌਲ ਟੋਡਲਰ ਇਮੀਗ੍ਰੇਸ਼ਨ ਦੇ ਵਿੱਚ ਬਣਦਾ ਰਹਿੰਦਾ, ਪੇਰੈਂਟਸ ਆਉਂਦੇ ਰਹਿੰਦੇ ਆ, ਹੋਰ ਵੀ ਆਏ ਹੋਏ ਨੇ?
ਜੀ ਬਿਲਕੁਲ, ਸਾਡੇ ਕੋਲ ਇੱਕ ਹੋਰ ਫੈਮਿਲੀ ਹੈ ਤੇ ਟੋਡਲਰ ਇਮੀਗ੍ਰੇਸ਼ਨ ਦਾ ਮਾਹੌਲ ਇੱਦਾਂ ਹੀ ਰਹਿੰਦਾ ਹੈ, ਜਿੱਦਾਂ ਕਿ ਅਸੀਂ ਦੱਸ ਰਹੇ ਹਾਂ ਕਿ ਉਹਨਾਂ ਦੇ ਸੁਪਨੇ ਪੂਰੇ ਹੁੰਦੇ ਨੇ, ਬੱਚਿਆਂ ਦੇ ਸੁਪਨੇ ਪੂਰੇ ਹੁੰਦੇ ਨੇ, ਉਹਨਾਂ ਦੇ ਮੰਮੀ ਡੈਡੀ ਦੇ ਸੁਪਨੇ ਪੂਰੇ ਹੁੰਦੇ ਨੇ ਤੇ ਕਈ ਜਿਵੇਂ ਸਰ ਇਮੋਸ਼ਨਲ ਹੋ ਗਏ, ਮੈਮ ਬਹੁਤ ਖੁਸ਼ ਨੇ ਤੇ ਇੱਦਾਂ ਦਾ ਮਾਹੌਲ ਫੈਮਿਲੀ ਵਾਂਗੂ ਬਣਦਾ ਰਹਿੰਦਾ ਹੈ।
ਜੀ।
ਜੀ।
ਮੈਮ, ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਤਾਂ ਆਪਾਂ ਵੇਖਦੇ ਹਾਂ ਕਿ ਬੱਚਿਆਂ ਕੋਲੇ ਬਹੁਤ ਆਪਸ਼ਨ ਹੁੰਦੇ ਆ, ਬੇਸਿਕਲੀ 10th ਤੋਂ ਬਾਅਦ ਹੋ ਜਾਂਦੇ ਆ, ਸਟਰੀਮਸ ਵੀ ਉਹ ਲੈ ਲੈਂਦੇ ਨੇ ਪਲੱਸ 1 ਪਲੱਸ 2 ਦੇ ਵਿੱਚ, ਤਾਂ ਕੀ ਐਸੇ ਕੁਝ ਪ੍ਰੋਗਰਾਮਸ ਵੀ ਹੁੰਦੇ ਆ ਸਪੈਸ਼ਲ, ਕੁਝ ਐਦਾਂ ਦੇ ਸਟਰੀਮਸ ਦੇ ਆਪਸ਼ਨ ਹੁੰਦੇ ਆ ਬੱਚੇ ਕੋਲੇ ਉੱਥੇ ਜਾਂਦੇ ਵੇਲੇ?
ਜੀ ਬਿਲਕੁਲ, ਜਿੱਦਾਂ ਇੱਥੇ ਪੜ੍ਹਾਈ ਹੁੰਦੀ ਹੈ ਉੱਦਾਂ ਹੀ ਉੱਥੇ ਉਹਨਾਂ ਨੂੰ ਅਲੱਗ-ਅਲੱਗ ਸਟਰੀਮ 'ਚ ਦਾਖਲਾ ਲੈਣ ਦੀ ਖੁੱਲ੍ਹੀ ਛੂਟ ਹੁੰਦੀ ਹੈ। ਉਹ ਜਿਹੜੇ ਸਟਰੀਮ 'ਚ ਜਾਣਾ ਚਾਹੁੰਦੇ ਨੇ ਉਹਦੇ 'ਚ ਪੜ੍ਹ ਸਕਦੇ ਨੇ, ਕੋਈ ਵੀ ਓਕਿਊਪੈਂਸੀ ਲੈ ਸਕਦੇ ਨੇ, ਜਿੱਦਾਂ ਡਾਕਟਰ ਹੋਇਆ, ਇੰਜੀਨੀਅਰ ਹੋਇਆ, ਲਾਇਰ ਹੋਇਆ, ਉਹ ਕਿਸੇ ਵੀ ਤਰ੍ਹਾਂ ਦੀ ਪੜ੍ਹਾਈ ਉੱਥੇ ਜਾ ਕੇ ਕਰ ਸਕਦੇ ਨੇ।
ਜੀ ਮੈਮ, ਜਦੋਂ ਵੀ ਕੋਈ ਵੀ ਫੈਮਿਲੀ ਜੋ ਹੈ ਉਹ ਅਬਰੋਡ ਜਾਂਦੀ ਹੈ ਤਾਂ ਸਭ ਤੋਂ ਵੱਡਾ ਬੈਰੀਅਰ ਜਿਹੜਾ ਹੁੰਦਾ ਉਹ ਲੈਂਗੁਏਜ ਦਾ ਬੈਰੀਅਰ ਹੁੰਦਾ। ਆਇਲਸ ਦੇ ਟੈਸਟ ਹੁੰਦੇ ਨੇ ਜਾਂ ਹੋਰ ਕਈ ਤਰ੍ਹਾਂ ਦੇ ਟੈਸਟ ਹੁੰਦੇ ਨੇ ਜੋ ਭਾਸ਼ਾ ਦੇ ਟੈਸਟ ਹੁੰਦੇ ਨੇ, ਕੀ ਬੱਚੇ ਦਾ ਵੀ ਕੋਈ ਇੱਦਾਂ ਦਾ ਟੈਸਟ ਹੁੰਦਾ ਜਾਂ ਪੇਰੈਂਟਸ ਦਾ ਕੋਈ ਟੈਸਟ ਹੁੰਦਾ ਹੋਵੇ ਉੱਥੇ ਜਾਣ ਤੋਂ ਪਹਿਲਾਂ?
ਬਿਲਕੁਲ, ਤੁਸੀਂ ਬਿਲਕੁਲ ਸਹੀ ਗੱਲ ਕਹਿ ਰਹੇ ਹੋ। ਕਈ ਲੋਕੀ, ਈਵਨ ਮੈਂ ਵੀ ਵੇਖਿਆ, ਜਿਹੜੇ ਆਈਲੈਟਸ ਨਹੀਂ ਕਲੀਅਰ ਕਰ ਪਾਏ ਤੇ ਉਹਨਾਂ ਦਾ ਸੁਪਨਾ ਅਧੂਰਾ ਰਹਿ ਗਿਆ, ਪਰ ਇੱਥੇ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ ਹੈਗੀ, because ਇੱਥੇ ਤੁਸੀਂ ਆਈਲੈਟਸ ਨਹੀਂ ਕਲੀਅਰ ਕਰਨੀ, ਤੁਹਾਡਾ ਕੋਈ ਇੰਟਰਵਿਊ ਨਹੀਂ ਹੋਏਗਾ, ਤੁਸੀਂ ਬਸ ਬੱਚੇ ਨਾਲ ਜਾਣਾ ਹੈ, ਬੱਚਾ ਦਾ ਵੀ ਕੋਈ ਇੰਟਰਵਿਊ ਨਹੀਂ ਹੋਏਗਾ, ਉਹਨਾਂ ਨੂੰ ਡਾਇਰੈਕਟ ਦਾਖਲਾ ਅਸੀਂ ਦਿਲਾਵਾਂਗੇ ਤੇ ਉਹਨਾਂ ਦੇ ਪੇਰੈਂਟਸ ਵੀ ਨਾਲ ਜਾਣਗੇ।
ਮੈਮ, ਜਿਵੇਂ ਅਕੈਡਮਿਕਸ ਦੀ ਗੱਲ ਹੈ ਜਾਂ ਫਿਰ ਬੇਸਿਕਲੀ ਪ੍ਰੈਸ਼ਰ ਤਾਂ ਹੁੰਦਾ ਹੀ ਆ ਕਿਤੇ ਨਾ ਕਿਤੇ ਬੱਚੇ 'ਤੇ, ਜਦੋਂ ਵੀ ਤੁਸੀਂ ਮੁਲਕ ਤੋਂ ਬਾਹਰ ਜਾ ਰਹੇ ਹੋ, ਉੱਥੇ ਬੱਚੇ ਨਵੇਂ, ਸਕੂਲ ਨਵੇਂ, ਭਾਸ਼ਾ ਨਵੀਂ, ਤਾਂ ਕਿੰਨਾ ਕੁ ਪ੍ਰੈਸ਼ਰ ਹੁੰਦਾ ਬੱਚੇ 'ਤੇ ਪੜ੍ਹਾਈ ਦਾ ਉੱਥੇ? ਸਕੂਲ ਕਿੰਨਾ ਕੁ ਸੀਰੀਅਸਲੀ ਮਤਲਬ ਬੱਚੇ ਨੂੰ ਸ਼ਾਮਿਲ ਕਰਦੇ ਨੇ ਪ੍ਰੋਸੈਸ?
ਠੀਕ ਹੈ, ਜਿਵੇਂ ਤੁਸੀਂ ਜਾਣਦੇ ਹੋ, ਸਾਡੇ ਇੰਡੀਆ ਵਿੱਚ ਬਹੁਤ ਪ੍ਰੈਸ਼ਰ ਹੁੰਦਾ ਹੈ, ਬੋਰਡਸ ਹੁੰਦੇ ਨੇ ਅਤੇ ਮਲਟੀਪਲ ਸਬਜੈਕਟਸ ਹੁੰਦੇ ਨੇ, ਪਰ ਉੱਥੇ ਜਿੱਦਾਂ ਇੱਥੇ ਪੰਜਾਬੀ ਕੰਪਲਸਰੀ ਹੈ, ਉੱਥੇ ਫਰੈਂਚ ਕੰਪਲਸਰੀ ਹੈ, ਇੰਗਲਿਸ਼, ਮੈਥਸ, ਇਹ ਸਬਜੈਕਟਸ ਹੁੰਦੇ ਨੇ। ਅਤੇ ਜਿਵੇਂ ਇੱਥੇ ਥਿਊਰੀ 'ਤੇ ਬਹੁਤ ਜ਼ਿਆਦਾ ਧਿਆਨ ਦਿੰਦੇ ਨੇ, ਹਿਸਟਰੀ ਪੜ੍ਹਨਾ ਪੈਂਦਾ ਬੱਚੇ ਨੂੰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪ੍ਰੈਸ਼ਰ ਹੁੰਦਾ ਬੱਚੇ 'ਤੇ, ਪਰ ਉੱਥੇ ਸਾਨੂੰ ਪ੍ਰੈਕਟੀਕਲ ਜ਼ਿਆਦਾ ਕਰਾਉਂਦੇ ਨੇ ਅਤੇ ਥਿਊਰੀ ਘੱਟ ਕਰਾਉਂਦੇ ਨੇ। ਜਿਵੇਂ ਕਿ ਅਸੀਂ ਜਾਣਦੇ ਹਾਂ, ਪ੍ਰੈਕਟੀਕਲ ਲਾਈਫ 'ਚ ਪ੍ਰੈਕਟੀਕਲ ਚੀਜ਼ਾਂ ਸਿੱਖਣ ਤੋਂ ਸਾਡਾ ਗਿਆਨ ਹੋਰ ਵੱਧਦਾ ਅਤੇ ਉੱਦਾਂ ਹੀ ਬੱਚੇ ਦਾ ਗਿਆਨ ਹੋਰ ਵਧੇਗਾ, ਬੱਚਾ ਹੋਰ ਅੱਗੇ ਵੱਧ ਸਕਦਾ।
ਜੀ।
ਪ੍ਰੈਕਟੀਕੈਲਿਟੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਹੈ, ਜੋ ਉੱਥੇ ਤੁਹਾਨੂੰ ਪੱਕਾ ਮਿਲੇਗੀ।
ਤੇ ਬੱਚੇ ਜਿਵੇਂ ਹੁਣ ਇੱਥੇ ਵੀ ਬਹੁਤ ਸਾਰੀਆਂ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਹੁੰਦੀਆਂ ਨੇ, ਉੱਥੇ ਵੀ ਆਪਸ਼ਨ ਹੁੰਦੇ ਆ ਬੱਚੇ ਕੋ ਕਿ ਬੱਚਾ ਖੇਡ ਸਕਦਾ ਜਾਂ ਮਿਊਜ਼ਿਕ 'ਚ ਜਾਂ ਹੋਰ ਬਹੁਤ ਸਾਰੇ ਆਰਟਸ ਨੇ, ਉਹਨਾਂ ਦੇ ਵਿੱਚ ਜਾ ਸਕਦਾ?
ਜੀ, ਬਿਲਕੁਲ, ਉੱਥੇ ਵੀ ਉਹਨਾਂ ਦੇ ਆਪਸ਼ਨਸ ਬਹੁਤ ਹੀ ਜ਼ਿਆਦਾ ਵਧੀਆ ਹੁੰਦੇ ਨੇ ਅਤੇ ਬਹੁਤ ਹੀ ਜ਼ਿਆਦਾ ਆਪਸ਼ਨਸ ਹੁੰਦੇ ਨੇ ਕਿ ਬੱਚਾ ਜਿਹਦੇ ਵਿੱਚ ਚਾਹੇ ਉਹਦੇ 'ਚ ਜਾ ਸਕਦਾ ਹੈ। ਜੇ ਬੱਚੇ ਨੂੰ ਮਿਊਜ਼ਿਕ 'ਚ ਜਾਣਾ ਹੈ, ਜੇ ਬੱਚੇ ਨੂੰ, ਜਿਵੇਂ ਇਹ ਫੁੱਟਬਾਲ ਬਹੁਤ ਵਧੀਆ ਖੇਡਦਾ ਹੈ, ਦੱਸੋ ਇਹਨਾਂ ਨੂੰ।
ਬੇਟਾ, ਤੁਸੀਂ ਫੁੱਟਬਾਲ ਖੇਡਦੇ ਹੋ?
ਹਾਂਜੀ।
ਕਿੱਥੇ ਤੱਕ ਖੇਲ ਚੁੱਕੇ ਹੋ ਹੁਣ ਤੱਕ?
ਅੰਡਰ 11 ਤੱਕ ਖੇਲ ਚੁੱਕੇ ਹਾਂ।
ਅੰਡਰ 11 ਖੇਲ ਚੁੱਕੇ ਹੋ। ਤਾਂ ਐਸੇ ਬੱਚਿਆਂ ਲਈ ਉੱਥੇ ਵਧੀਆ ਆਪਸ਼ਨ ਨੇ।
ਜੀ ਬਿਲਕੁਲ, ਇਹ ਹੋਰ ਅੱਗੇ ਵੱਧ ਸਕਦਾ ਹੈ, ਉੱਥੇ ਜਾ ਕੇ ਵੀ ਸਾਡੇ ਇੰਡੀਆ ਦਾ ਨਾਮ ਰੋਸ਼ਨ ਕਰ ਸਕਦਾ ਹੈ ਅਤੇ ਇਹਦੇ ਕੋਲ ਹੋਰ ਵੀ ਜ਼ਿਆਦਾ ਓਪਰਚੁਨਿਟੀਜ਼ ਹੋਣਗੇ ਉੱਥੇ ਜਾ ਕੇ।
ਜੀ।
ਜੀ।
ਤੇ ਮੈਮ, ਸਭ ਤੋਂ ਜੋ ਮੇਨ ਗੱਲ ਹੈ ਜਿਹਦੇ ਕਰਕੇ ਦਰਸ਼ਕ ਆਪਣੇ ਨਾਲ ਜੁੜੇ ਹੋਏ ਨੇ, ਦਰਸ਼ਕ ਇਹ ਵੀਡੀਓ ਦੇਖ ਰਹੇ ਨੇ, ਖਰਚਾ। ਖਰਚਾ ਕਿੰਨਾ ਕੁ ਆਉਂਦਾ ਆ ਅਗਰ ਇੱਕ ਫੈਮਿਲੀ ਨੇ ਜਾਣਾ, ਬੱਚੇ ਨੂੰ ਆਪਾਂ ਭੇਜਣਾ ਆ, ਪੇਰੈਂਟਸ ਦੇ ਨਾਲ ਕਿੰਨਾ ਆਉਂਦਾ ਆ? ਜੇ ਪੇਰੈਂਟਸ ਨਹੀਂ ਜਾਂਦੇ, ਕੋਈ ਹੋਰ ਜਾ ਰਿਹਾ, ਫੇਰ ਕਿੰਨਾ ਖਰਚਾ ਆਉਂਦਾ ਅਕਮੋਡੇਸ਼ਨ ਤੱਕ ਉੱਥੇ ਪਹੁੰਚਣ?
ਜਿਹੜਾ ਸਾਡਾ ਖਰਚਾ ਆਉਂਦਾ ਹੈ, ਉਹ ਆਉਂਦਾ ਹੈ 4 ਲੱਖ ਤੋਂ ਲੈ ਕੇ 4.25 ਲੱਖ ਦਾ, ਜਿਹਦੇ ਵਿੱਚ ਪੇਰੈਂਟਸ ਤੇ ਬੱਚੇ ਦੋਵੇਂ ਜਾ ਸਕਦੇ ਨੇ।
ਜੀ।
ਜੀ।
ਜਿਵੇਂ ਕਿ ਮੈਂ ਪੁੱਛਿਆ ਕਿ ਪੇਰੈਂਟਸ ਨਾਲ ਜਾਂਦੇ ਨੇ, ਪੇਰੈਂਟਸ ਨਹੀਂ ਜਾਂਦੇ ਔਰ ਅਕਮੋਡੇਸ਼ਨ ਤੱਕ, ਇਹ ਤੁਸੀਂ ਟੋਟਲ ਖਰਚਾ ਦੱਸਿਆ 4.5 ਤੋਂ
ਜੀ, 4.5 ਤੋਂ 4.25 ਲੱਖ ਦਾ ਖਰਚਾ।
4.25 ਲੱਖ ਦੇ ਵਿੱਚ, 4 ਤੋਂ 4.25 ਲੱਖ ਦੇ ਵਿੱਚ ਤੁਸੀਂ ਬੱਚਾ ਵੀ ਭੇਜ ਰਹੇ ਹੋ, ਤੁਸੀਂ ਨਾਲ ਉਹਦੇ ਪੇਰੈਂਟਸ ਵੀ ਭੇਜ ਰਹੇ ਹੋ, ਤੁਸੀਂ ਉਹਨਾਂ ਨੂੰ 3 ਮਹੀਨੇ ਦੀ ਅਕਮੋਡੇਸ਼ਨ ਦੇ ਰਹੇ ਹੋ।
ਜੀ, ਬਿਲਕੁਲ, ਇਹਦੇ ਵਿੱਚ ਬੱਚੇ ਦੀ ਫਲਾਈਟ ਟਿਕਟ ਹੋਏਗੀ, ਬੱਚਾ ਦਾ ਰਹਿਣਾ ਸਹਿਣਾ, ਖਾਣਾ ਪੀਣਾ 3 ਮਹੀਨੇ ਦਾ ਉੱਥੇ ਆਪਾਂ ਹੀ ਕਰਵਾ ਕੇ ਦੇਵਾਂਗੇ।
ਚਲੋ ਜੀ, ਤਾਂ ਬਿਲਕੁਲ ਕੀਮਤ ਜੋ ਹੈ ਉਹ ਬਹੁਤ ਮਾਇਨੇ ਰੱਖਦੀ ਹੈ। ਮੇਨ ਗੱਲ ਇਹ ਹੁੰਦੀ ਹੈ ਕਿ ਸਾਡਾ ਖਰਚਾ ਕਿੰਨਾ ਆਵੇਗਾ। ਖਰਚਾ ਵੀ ਇਹਨਾਂ ਨੇ ਦੱਸ ਦਿੱਤਾ। ਮੈਮ, ਜਾਣ ਤੋਂ ਪਹਿਲਾਂ ਦਰਸ਼ਕਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਮੈਨੂੰ ਲੱਗਦਾ ਹੈ ਭਾਵੇਂ ਉਹ ਬੱਚਾ ਹੋਏ, ਭਾਵੇਂ ਉਹ ਵੱਡਾ ਹੋਏ, ਕੋਈ ਵੀ ਹੋਏ, ਉਹਨਾਂ ਦੇ ਸੁਪਨੇ ਬਹੁਤ ਮਾਇਨੇ ਰੱਖਦੇ ਨੇ। ਤੇ ਜਿੱਦਾਂ ਕਿ ਅਸੀਂ toddler immigration ਲੋਕਾਂ ਦੇ ਸੁਪਨੇ ਪੂਰੇ ਕਰਦੇ ਨੇ, ਤੇ ਮੈਂ ਚਾਹੁੰਦੀ ਹਾਂ ਕਿ ਸਾਡੇ ਵਿਊਅਰਸ ਨੂੰ ਵੀ ਪਤਾ ਲੱਗੇ ਕਿ ਇਹ ਕਿੰਨੀ ਘੱਟ ਅਮਾਉਂਟ 'ਚ ਲੋਕਾਂ ਦੇ ਸੁਪਨੇ ਪੂਰੇ ਕਰਦੇ ਨੇ, ਕਿ ਉਹਨਾਂ ਦੀ ਫੈਮਿਲੀ ਨੂੰ ਬਾਹਰ ਸੈਟਲ ਕਰਦੇ ਨੇ। ਤੇ ਮੈਨੂੰ ਲੱਗਦਾ ਕਿ ਲੋਕਾਂ ਨੂੰ ਹੋਰ ਇਨਫੋਰਮੇਸ਼ਨ ਮਿਲਣੀ ਚਾਹੀਦੀ ਹੈ ਇਹਦੇ ਬਾਰੇ, ਤਾਂ ਕਿ ਉਹ ਆਪਣੇ ਸੁਪਨੇ ਪੂਰੇ ਕਰ ਸਕਣ।
ਜੀ। ਤਾਂ ਮੈਮ, ਤੁਸੀਂ ਕਹਿ ਰਹੇ ਹੋ ਵੀ 4-4.25 ਲੱਖ ਦੇ ਵਿੱਚ ਤੁਸੀਂ ਬੱਚੇ ਦਾ ਮਾਈਨਰ ਸਕੂਲਿੰਗ ਵੀਜ਼ਾ ਵੀ ਲਗਵਾ ਰਹੇ ਹੋ, ਉਹਦੇ ਪੇਰੈਂਟਸ ਵੀ ਨਾਲ ਭੇਜ ਰਹੇ ਹੋ, ਉਹਨਾਂ ਨੂੰ ਅਕੋਮੋਡੇਸ਼ਨ ਵੀ ਦੇ ਰਹੇ ਹੋ, ਤੇ ਇਹਦੇ ਵਿੱਚ ਖਰਚਾ ਜਿਹੜਾ ਹੈ ਉਹ ਸਿਰਫ ਤੁਸੀਂ 4-4.25 ਲੱਖ ਦਾ ਜੋ ਆ ਉਹ ਦੱਸਿਆ ਆ, ਤਾਂ ਪੇਰੈਂਟਸ ਵੀ ਇਨਕਲੂਡਡ ਹੁੰਦੇ ਆ, ਉਹਨਾਂ ਦਾ ਜੋ ਰਹਿਣਾ ਸਹਿਣਾ ਹੁੰਦਾ ਇਹਦੇ ਵਿੱਚ?
ਜੀ ਬਿਲਕੁਲ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। 4-4.25 ਲੱਖ ਦੇ ਵਿੱਚ ਅਸੀਂ ਬੱਚੇ ਦੀ ਏਅਰ ਟਿਕਟ ਵੀ ਕਰਾਵਾਂਗੇ ਤੇ 3 ਮਹੀਨਿਆਂ ਦੇ ਲਈ ਉਹਨਾਂ ਨੂੰ ਅਕੋਮੋਡੇਸ਼ਨ, ਉਹਨਾਂ ਦੇ ਮੰਮੀ ਡੈਡੀ ਨੂੰ, ਬੱਚੇ ਨੂੰ ਅਕੋਮੋਡੇਸ਼ਨ, ਖਾਣਾ ਪੀਣਾ ਸਭ ਕੁਝ ਅਸੀਂ ਪ੍ਰੋਵਾਈਡ ਕਰਾਂਗੇ।
ਮੈਮ, ਜਾਣ ਤੋਂ ਪਹਿਲਾਂ ਦਰਸ਼ਕਾਂ ਨੂੰ ਕੀ ਮੈਸੇਜ ਤੁਸੀਂ ਦੇਣਾ ਚਾਹੋਗੇ?
ਜੀ, ਮੈਂ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਬੱਚਿਆਂ ਦੇ ਸੁਪਨੇ ਹੁੰਦੇ ਹੈ, ਵੱਡਿਆਂ ਦੇ ਸੁਪਨੇ ਹੁੰਦੇ ਹੈ ਕਿ ਉਹਨਾਂ ਨੂੰ ਬਾਹਰ ਜਾਣਾ ਹੈ, ਬਾਹਰ ਜਾ ਕੇ ਪੜ੍ਹਾਈ ਕਰਨੀ ਹੈ, ਤੇ ਅਸੀਂ ਟੋਡਲਰ ਇਮੀਗ੍ਰੇਸ਼ਨ ਉਹਨਾਂ ਸਾਰਿਆਂ ਦੇ ਸੁਪਨੇ ਪੂਰੇ ਕਰਦੇ ਹਾਂ ਤੇ ਅੱਗੇ ਵੀ ਕਰਨਗੇ। ਤੇ ਜਿਹੜਾ ਸਾਡਾ ਆਫਿਸ ਹੈ ਉਹ ਹੈਗਾ ਹੈ ਫੇਜ਼ 2 ਮੋਹਾਲੀ, ਟੋਡਲਰ ਇਮੀਗ੍ਰੇਸ਼ਨ। ਤੁਸੀਂ ਇੱਥੇ ਆ ਕੇ ਆਪਣਾ ਤੇ ਆਪਣੇ ਬੱਚੇ ਦਾ ਸੁਪਨਾ ਬਿਲਕੁਲ ਪੂਰਾ ਕਰ ਸਕਦੇ ਹੋ।
ਤਾਂ ਜੀ, ਉਡਾਰੀ ਪਰਦੇਸ ਦੀ ਦੇ ਵਿੱਚ ਅੱਜ ਅਸੀਂ ਪਹੁੰਚੇ ਸੀ ਟੋਡਲਰ ਇਮੀਗ੍ਰੇਸ਼ਨ, ਜਿੱਥੇ ਅਸੀਂ ਮਾਈਨਰ ਸਕੂਲਿੰਗ ਵੀਜ਼ਾ ਦੀ ਗੱਲਬਾਤ ਕੀਤੀ ਔਰ ਸਾਡੇ ਨਾਲ ਸੀ ਮੈਮ ਈਸ਼ਾ ਜੀ, ਜੋ ਕਿ ਵੀਜ਼ਾ ਕਾਉਂਸਲਰ ਨੇ। ਮੈਮ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ।
ਬਹੁਤ ਬਹੁਤ ਸ਼ੁਕਰੀਆ। ਪਰ ਹੱਲੇ ਤੁਸੀਂ ਕਿੱਥੇ ਜਾ ਰਹੇ ਹੋ? ਸਾਡੇ ਕੋਲ ਇੱਕ ਹੋਰ ਫੈਮਿਲੀ ਹੈ, ਚਲੋ ਆਓ ਤੁਹਾਨੂੰ ਉਹਨਾਂ ਨਾਲ ਮਿਲਾਉਂਦੀ ਹਾਂ। ਜਿਵੇਂ ਕਿ ਅਸੀਂ ਤੁਹਾਨੂੰ ਕਿਹਾ ਕਿ ਅਸੀਂ ਤੁਹਾਨੂੰ ਸੈਕਿੰਡ ਫੈਮਿਲੀ ਨਾਲ ਵੀ ਮਿਲਵਾਉਣਗੇ। ਇਹ ਹੈ ਸਾਡੀ ਸੈਕਿੰਡ ਫੈਮਿਲੀ। ਇਹ ਸਿੰਗਲ ਮਦਰ ਨੇ ਤੇ ਅਸੀਂ ਇਹਨਾਂ ਦਾ ਤੇ ਇਹਨਾਂ ਦੇ ਬੱਚੇ ਦਾ ਵੀਜ਼ਾ ਲਵਾ ਕੇ ਦਿੱਤਾ।
ਜੀ ਮੈਮ, ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ।
ਮੈਮ, ਕਿਵੇਂ ਤੁਹਾਨੂੰ ਪਤਾ ਲੱਗਾ ਟੋਡਲਰ ਇਮੀਗ੍ਰੇਸ਼ਨ ਬਾਰੇ ਤੇ ਜਦੋਂ ਆਏ ਸੀ ਉਦੋਂ ਕੀ ਸੀ ਮਾਈਂਡ ਦੇ ਵਿੱਚ?
ਐਕਚੁਅਲੀ ਮੇਰੀ ਇੱਕ ਫਰੈਂਡ ਹੈ ਜਿਨ੍ਹਾਂ ਦਾ ਬੇਟੇ ਦਾ ਇੱਥੋਂ ਹੀ ਵੀਜ਼ਾ ਲੱਗਿਆ, ਤੇ ਇਸ ਤੋਂ ਪਹਿਲੇ ਮੈਂ ਥੋੜ੍ਹਾ ਜਿਹਾ ਮਾਈਂਡ 'ਚ ਸੀਗਾ ਵੀ ਡਾਊਟ ਵੀ ਸਾਡਾ ਵੀਜ਼ਾ ਲੱਗੂਗਾ ਕਿ ਨਹੀਂ ਲੱਗੇਗਾ, ਕਿਉਂਕਿ ਮੈਂ ਸਿੰਗਲ ਹਾਂ। ਤੋ ਮੈਨੂੰ ਸੀਗਾ ਕਿ ਮੇਰਾ ਬੇਟਾ ਫੋਰਨ 'ਚ ਜਾ ਕੇ ਸਟੱਡੀ ਕਰੇ, ਬਟ ਸਿੰਗਲ ਹੋਣ ਕਰਕੇ ਥੋੜ੍ਹੀ ਜਿਹੀ ਮੈਨੂੰ ਟੈਨਸ਼ਨ ਸੀ, ਫਾਈਨੈਂਸ਼ੀਅਲੀ ਵੀ ਪ੍ਰੋਬਲਮ ਸੀਗੀ।
ਜੀ। ਜੀ।
ਤੇ ਇੱਥੇ ਆ ਕੇ ਮੈਨੂੰ ਬਹੁਤ ਅੱਛਾ ਲੱਗਿਆ। ਇਹਨਾਂ ਨੇ ਮੇਰੀ ਫਾਈਨੈਂਸ਼ੀਅਲੀ ਵੀ ਹੈਲਪ ਕੀਤੀ ਆ ਔਰ ਮੇਰੇ ਕੰਮ ਦੀ, ਮੇਰੇ ਰਹਿਣ ਦੀ, ਮੇਰੇ ਬੱਚੇ ਦੀ ਸਟੱਡੀ ਦੀ ਬਹੁਤ ਸਾਰੀ ਹੈਲਪ ਕੀਤੀ ਹੈ ਸਾਨੂੰ। ਮੈਂ ਇੱਥੇ ਆ ਕੇ ਬਹੁਤ ਖੁਸ਼ ਹਾਂ।
ਕਿੰਨਾ ਕੁ ਟਾਈਮ ਲੱਗ ਗਿਆ ਤੁਹਾਡਾ ਵੀਜ਼ਾ ਆਉਣ ਨੂੰ?
ਈਵਨ 2-3 ਮੰਥਸ।
2-3 ਮੰਥਸ ਦੇ ਵਿੱਚ ਆ ਗਿਆ ਵਾ, ਤੇ ਖਰਚਾ ਕਿੰਨਾ ਕੁ ਆ ਗਿਆ ਮੈਮ?
ਖਰਚਾ ਮੇਰਾ 3.5 ਲੱਖ।
ਮੈਂ 3.5 ਲੱਖ ਦੇ ਵਿੱਚ ਹੁਣ ਤੁਸੀਂ ਵੀ ਬੱਚੇ ਦੇ ਨਾਲ ਜਾ ਰਹੇ ਹੋ ਤੇ ਇੱਕ ਤਰ੍ਹਾਂ ਮਾਂ ਦਾ ਪਹਿਲਾ ਫਰਜ਼ ਹੁੰਦਾ ਬੱਚੇ ਦਾ ਖਿਆਲ ਰੱਖਣਾ। ਤੁਸੀਂ ਨਾਲ ਜਾ ਰਹੇ ਹੋ, ਕੀ ਹੈ ਮਨ ਦੇ ਵਿੱਚ?
ਮਨ ਵਿੱਚ ਬਹੁਤ ਡਾਊਟ ਸੀ ਪਹਿਲੇ ਕਿ ਮੈਂ ਆਪਣੇ ਬੱਚੇ ਨੂੰ ਬਾਹਰ ਕਿਵੇਂ ਭੇਜਾਂ ਇਕੱਲੇ ਨੂੰ, ਹੈ ਨਾ? ਤੇ ਬਟ ਟੂਰਿਸਟ ਕੰਪਨੀ ਕਰਕੇ, ਇਮੀਗ੍ਰੇਸ਼ਨ ਕੰਪਨੀ ਕਰਕੇ ਸਾਨੂੰ ਬਹੁਤ ਫੈਸਿਲਿਟੀ ਮਿਲੀ ਆ ਔਰ ਮੈਨੂੰ ਹੁਣ ਟੈਨਸ਼ਨ ਬਿਲਕੁਲ ਨਹੀਂ ਹੈ, ਕਿਉਂਕਿ ਮਾਈਨਰ ਸਕੂਲ ਵੀਜ਼ੇ ਦੇ ਨਾਲ ਸਾਨੂੰ 3 ਮਹੀਨੇ ਦੀ ਰਹਿਣ ਦਾ ਖਰਚਾ, ਖਾਣ ਪੀਣ ਦਾ, ਸਟੇ ਦਾ ਸਾਰਾ ਕੁਝ ਦਿੱਤਾ ਇਹਨਾਂ ਨੇ।
ਬੇਟੇ ਦੀ ਉਮਰ ਕਿੰਨੀ ਹੈ ਮੈਮ?
ਮੇਰੇ ਬੇਟੇ ਦੀ 15 ਸਾਲ।
15 ਸਾਲ।
ਜੀ।
ਅੱਛਾ ਬੇਟਾ, ਤੁਸੀਂ ਮਾਈਨਰ ਸਕੂਲਿੰਗ ਵੀਜ਼ਾ ਦੇ ਨਾਲ Canada ਜਾ ਰਹੇ ਹੋ ਆਪਣੇ ਮਦਰ ਦੇ ਨਾਲ, ਖੁਸ਼ ਹੋ?
ਹਾਂਜੀ।
ਤੇ ਪਹਿਲਾਂ ਜਾ ਕੇ ਉੱਥੇ ਕਰਨਾ ਕੀ ਹੈ?
ਪੜ੍ਹਾਈ।
ਪੜ੍ਹਾਈ ਕਰਨੀ ਹੈ?
ਹਾਂਜੀ।
ਮਤਲਬ ਅਰਜੁਨ ਵਾਂਗੂ ਨਿਸ਼ਾਨੇ ਤੇ ਅੱਖ ਹੈ।
ਹਾਂਜੀ।
ਬਿਲਕੁਲ। ਤਾਂ ਤਿਆਰੀਆਂ ਪੂਰੀਆਂ ਹੁਣ?
ਹਾਂਜੀ।
ਸ਼ਾਪਿੰਗ ਵਗੈਰਾ ਕਰ ਲਈ ਹੈ Canada ਜਾਣ ਲਈ?
ਹਾਂਜੀ।
ਜੀ। ਤਾਂ ਮੈਮ, ਫਿਊਚਰ ਕੀ ਦੇਖ ਰਹੇ ਹੋ ਬੇਟੇ ਦਾ? ਹੁਣ ਤਾਂ ਮੇਨ ਤਾਂ ਫਿਊਚਰ ਹੀ ਹੁੰਦਾ, ਫਿਊਚਰ ਕਰਕੇ ਆਪਾਂ ਬਾਹਰ ਜਾਂਦੇ ਹਾਂ।
ਸਰ, ਸਿੰਗਲ ਮਦਰ ਹੋਣ ਕਰਕੇ ਮੇਰੇ ਵਾਸਤੇ ਬਹੁਤ ਵੱਡੀ ਓਪਰਚੁਨਿਟੀ ਹੈ। ਉਮੀਦ ਨਹੀਂ ਸੀ ਕਿ ਮੈਂ ਆਪਣੇ ਬੱਚੇ ਦਾ ਵੀਜ਼ਾ ਔਰ ਆਪਣੇ ਬੱਚੇ ਦੀ ਸਟੱਡੀ ਫੋਰਨ 'ਚ ਕੰਪਲੀਟ ਕਰਾ ਪਾਵਾਂਗੀ। ਬਟ ਹੁਣ ਮੈਂ ਬਹੁਤ ਸੈਟਿਸਫਾਈਡ ਹਾਂ, ਬਹੁਤ ਖੁਸ਼ ਹਾਂ।
ਜੀ, ਤਾਂ ਬਿਲਕੁਲ ਮੈਮ, ਇਮੋਸ਼ਨਸ ਤਾਂ ਉਮੜ ਹੀ ਪੈਂਦੇ ਆ ਨਾ ਜਦੋਂ ਇਦਾਂ ਦਾ ਮੌਕਾ ਹੋਵੇ, ਤਾਂ ਕੀ ਕਹਿਣਾ ਚਾਹੋਗੇ ਤੁਸੀਂ ਇਸ ਫੈਮਿਲੀ ਬਾਰੇ?
ਮੈਂ ਇਸ ਫੈਮਿਲੀ ਬਾਰੇ ਇਹੀ ਕਹਿਣਾ ਚਾਹੂੰਗੀ, ਜਿਹੜੇ ਮਦਰ ਨੇ ਬਹੁਤ ਬਹੁਤ ਸਟਰੋਂਗ ਨੇ ਤੇ ਇਹਨਾਂ ਨੇ ਬਹੁਤ ਹੀ ਵਧੀਆ ਡਿਸੀਜਨ ਲਿੱਤਾ ਸਾਡੇ ਟੋਡਲਰ ਇਮੀਗ੍ਰੇਸ਼ਨ ਨਾਲ ਜੁੜ ਕੇ, ਤੇ ਅਸੀਂ ਇਹਨਾਂ ਦਾ ਸੁਪਨਾ ਪੂਰਾ ਕਰਨ 'ਚ ਉਹਨਾਂ ਦੀ ਬਹੁਤ ਮਦਦ ਕੀਤੀ। I hope ਇਹ ਖੁਸ਼ ਨੇ, I hope ਇਹ ਅੱਗੇ ਵੱਧ ਕੇ ਹੋਰ ਜ਼ਿਆਦਾ ਖੁਸ਼ ਰਹਿਣ ਤੇ ਇਹਨਾਂ ਦੀ ਫੈਮਿਲੀ ਬਹੁਤ ਹੀ ਜ਼ਿਆਦਾ ਸਕਸੈਸਫੁਲ ਹੋ ਜਾਏ।
ਜੀ, ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ।
ਤਾਂ ਬਿਲਕੁਲ ਜੀ, ਉਡਾਰੀ ਪਰਦੇਸ ਦੀ ਦੇ ਵਿੱਚ ਅੱਜ ਅਸੀਂ ਪਹੁੰਚੇ ਸੀ ਟੋਲਡਰ ਇਮੀਗ੍ਰੇਸ਼ਨ, ਜਿੱਥੇ ਅਸੀਂ ਹਰ ਸਵਾਲ ਦਾ ਜਵਾਬ ਪਾਇਆ ਹੈ ਜੋ ਤੁਹਾਡੇ ਵੱਲੋਂ ਹੋ ਸਕਦੇ ਨੇ। ਉਮੀਦ ਕਰਦੇ ਹਾਂ ਕਿ ਤੁਹਾਡੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਮਿਲੇ ਹੋਣਗੇ, ਤੇ ਬਾਕੀ ਜੇਕਰ ਤੁਹਾਡੀ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਹੋਰ ਸਵਾਲ ਰਹਿ ਗਿਆ ਹੋਵੇ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੇਣਾ। ਜਲਦ ਹੋਵੇਗੀ ਮੁਲਾਕਾਤ, ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
Canada, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।